ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਤੇ। ਪੰਜਾਬੀ ਟਰੈਵਲ ਕਪਲ, ਜਿਨ੍ਹਾਂ ਨੂੰ ਤੁਸੀਂ ਬਾਖੂਬੀ ਨਾਲ ਜਾਣਦੇ ਹੋ, ਇਹਨਾਂ ਨੇ ਥੋੜੇ ਦਿਨ ਪਹਿਲਾਂ ਹੀ ਆਪਣੇ ਹੋਣ ਵਾਲੇ ਬੱਚੇ ਲਈ ਜਾਣੀ ਕਿ ਜੈਂਡਰ ਰਿਵੀਲ ਦੀ ਪਾਰਟੀ ਰੱਖੀ ਸੀ, ਜਿਸ ਦੇ ਵਿੱਚ ਇਹਨਾਂ ਨੇ ਬਹੁਤ ਸੋਹਣਾ ਪ੍ਰੋਗਰਾਮ ਹੈ ਜਿਹੜਾ ਰਚਾਇਆ ਸੀ ਤੇ ਬਹੁਤ ਸਾਰੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਇਨਵਾਈਟ ਕੀਤਾ ਸੀ ਤੇ ਇਹਨਾਂ ਦੀਆਂ ਜਿਹੜੀਆਂ ਪਿਕਸ ਸੀ ਉਹ ਬਹੁਤ ਹੀ ਜ਼ਿਆਦਾ ਸੋਹਣੀਆਂ ਸਨ ਤੇ ਉਸ ਦੇ ਵਿੱਚ ਇਹਨਾਂ ਨੂੰ ਬਹੁਤ ਸਾਰੇ ਗਿਫਟ ਮਿਲੇ ਸਨ। ਪਰ ਹੁਣ ਇਹਨਾਂ ਦੀ ਨਿਊਜ਼ ਆ ਰਹੀ ਹੈ ਜੀ, ਇਹਨਾਂ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ। ਉਹ ਬੱਚਾ ਕੀ ਹੈ, ਉਸ ਦਾ ਜੈਂਡਰ ਕੀ ਹੈ, ਜਾਣੀ ਕਿ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਇਹਨਾਂ ਨੇ ਆਪਣੇ ਨੇੜੇ ਦੇ ਸ਼ਹਿਰ ਦੇ ਵਿੱਚ ਕੱਲ ਰਾਤੀ ਹੀ ਇੱਕ ਬੇਟੇ ਨੂੰ ਜਨਮ ਦਿੱਤਾ ਹੈ। ਇਹਨਾਂ ਦੇ ਘਰ ਪਰਮਾਤਮਾ ਨੇ ਪੁੱਤ ਦੀ ਦਾਤ ਬਖਸ਼ੀ ਹੈ। ਥੋੜੇ ਦਿਨ ਪਹਿਲਾਂ ਹੀ ਜਿਹੜੀ ਇਹਨਾਂ ਨੇ ਜੈਂਡਰ ਰਿਵੀਲ ਪਾਰਟੀ ਕੀਤੀ ਸੀ, ਉਸ ਦੇ ਵਿੱਚ ਸਾਰਿਆਂ ਤੋਂ ਵਾਰੀ-ਵਾਰੀ ਪੁੱਛਿਆ ਗਿਆ ਸੀ ਕਿ ਵੀ ਸਾਡੇ ਘਰ ਬੇਟਾ ਆਵੇਗਾ ਜਾਂ ਬੇਟੀ। ਸਭ ਤੋਂ ਵੱਧ ਜ਼ਿਆਦਾ ਜਿਹੜੇ ਆਪਾਂ ਕਹਿ ਸਕਦੇ ਹਾਂ VOTING boy ਨੂੰ ਹੀ ਗਈ ਸੀ ਤੇ ਜਦ ਕਿ ਇਹ ਕਹਿ ਰਹੇ ਸੀ ਵੀ ਸਾਨੂੰ ਧੀ ਚਾਹੀਦੀ ਹੈ। ਤੇ ਤੁਸੀਂ ਆਹ ਦੇਖ ਸਕਦੇ ਹੋ, ਇਹਨਾਂ ਦੇ ਹੱਥ ਦੇ ਵਿੱਚ ਇਹਨਾਂ ਦੇ ਬੱਚੇ ਦੀ ਪਹਿਲੀ ਫੋਟੋ ਹੈ, ਜਿਹੜੀ ਕਿ ਇਹਨਾਂ ਨੇ ਆਪਣੇ ਰੂਮ ਦੇ ਵਿੱਚ ਲਵਾਈ ਹੈ। ਇਸ ਦੇ ਨਾਲ ਹੀ ਆਪਾਂ ਦੱਸ ਦਈਏ ਕਿ ਖੁਸ਼ੀ ਦਾ ਕਹਿਣਾ ਸੀ ਕਿ ਅਸੀਂ ਸਭ ਤੋਂ ਪਹਿਲਾਂ ਧੀ ਚਾਹੁੰਦੇ ਸੀ ਤੇ ਉਸ ਤੋਂ ਬਾਅਦ ਪੁੱਤ, ਪਰ ਪਰਮਾਤਮਾ ਨੇ ਇਹਨਾਂ ਨੂੰ ਪਹਿਲਾਂ ਹੀ ਪੁੱਤ ਦੇ ਦਿੱਤਾ ਹੈ। ਇਹ ਹਮੇਸ਼ਾ ਉਲਟ ਹੀ ਹੁੰਦਾ ਹੈ, ਜੋ ਧੀ ਚਾਹੁੰਦੇ ਹਨ ਉਹਨਾਂ ਨੂੰ ਪੁੱਤ, ਜੋ ਪੁੱਤ ਚਾਹੁੰਦੇ ਹਨ ਉਹਨਾਂ ਨੂੰ ਧੀ। ਜਦ ਕਿ ਇਹਨਾਂ ਨੇ ਦੱਸਿਆ ਕਿ ਵੀ ਅਸੀਂ ਬਹੁਤ ਹੀ ਜ਼ਿਆਦਾ ਖੁਸ਼ ਹਾਂ, ਸਾਨੂੰ ਪਰਮਾਤਮਾ ਨੇ ਇੱਕ ਪੁੱਤ ਦੇਣ ਲਈ ਚੁਣਿਆ ਤੇ ਅਸੀਂ ਬਹੁਤ ਚੰਗੇ ਮਾਂ-ਪਿਓ ਬਣਾਂਗੇ। ਇਸ ਦੇ ਨਾਲ ਹੀ ਰਿਪਨ ਨੇ ਦੱਸਿਆ ਕਿ ਜਿਹੜਾ ਬੱਚੇ ਦੇ ਆਉਣ ਦਾ ਵਲੌਗ ਹੈ, ਜਾਣੀ ਕਿ ਉਸ ਦਾ ਬਰਥ ਵਲੌਗ, ਉਹ ਤੁਸੀਂ ਥੋੜੇ ਦਿਨਾਂ 'ਚ ਹੀ ਦੇਖੋਗੇ। ਇਹਨਾਂ ਨੇ ਜੋ ਪੁਰਾਣਾ ਵਲੌਗ ਪਾਇਆ ਹੈ, ਉਸ ਦੇ ਵਿੱਚ ਇਸ ਬੱਚੇ ਦੀ ਭੂਆ ਜਾਣੀ ਕਿ ਰਿਪਨ ਦੀ ਭੈਣ ਇੰਗਲੈਂਡ ਤੋਂ ਆਈ ਹੈ। ਰਿਪਨ ਨੇ ਜਿਹੜਾ ਹੁਣ ਵਾਲਾ ਵਲੌਗ ਪਾਇਆ ਹੈ, ਉਸ ਦੇ ਵਿੱਚ ਦਿਖਾਇਆ ਹੈ ਕਿ ਉਸ ਦੀ ਭੂਆ ਜਾਣੀ ਕਿ ਬੱਚੇ ਦੀ ਭੂਆ ਉਸ ਲਈ ਕੀ ਕੀ ਗਿਫਟ ਲੈ ਕੇ ਆਈ ਹੈ। ਇਹਨਾਂ ਨੇ ਪੋਸਟ ਸ਼ੇਅਰ ਕੀਤੀ ਹੈ ਕਿ ਸਾਨੂੰ ਬਹੁਤ ਹੀ ਖੁਸ਼ੀ ਹੈ, ਪਰਮਾਤਮਾ ਨੇ ਜੋ ਵੀ ਜੀ ਦਿੱਤਾ ਹੈ ਉਹ ਤੰਦਰੁਸਤ ਹੈ ਅਤੇ ਖੁਸ਼ੀ ਦੀ ਸਿਹਤ ਵੀ ਬਹੁਤ ਠੀਕ ਹੈ। ਇਸ ਲਈ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਤੇ ਥੋੜੇ ਦਿਨਾਂ ਤੱਕ ਹੀ ਤੁਹਾਨੂੰ ਬੱਚੇ ਦਾ ਫੇਸ ਹੈ ਜਿਹੜਾ ਅਸੀਂ ਦਿਖਾਵਾਂਗੇ ਤੇ ਉਸ ਬੱਚੇ ਦਾ ਨਾਮ ਕੀ ਰੱਖਦੇ ਹਾਂ ਇਹ ਵੀ ਤੁਹਾਨੂੰ ਸਾਰਾ ਕੁਝ ਦੱਸਾਂਗੇ।